ਮੰਤਰੰਗ RAM RAM ਨਾਮੰ। ਸਾਧੂ ਦਾ ਪਹਿਲਾ ਲੱਛਣ ਹੈ ਪੂਰਨ ਪੁਰਖ ਦਾ, ਉਹ ਆਪਣੀ ਰਸਨਾ ਤੋਂ ਸਾਰੀਆਂ ਥਾਵਾਂ ਤੇ ਰਮੇ ਹੋਏ RAM ਦਾ ਮੰਤਰ ਜਪਦਾ ਹੈ, ਕਿਸੇ ਹੋਰ ਦਾ ਨਹੀਂ। ਇਹਨੂੰ ਆਪ ਕਹਿ ਸਕਦੇ ਹੋ ਕਬੀਰ ਸਾਹਿਬ ਦਾ ਬਚਨ ਹੈ, RAM ਸਿਮਰ RAM ਸਿਮਰ RAM ਸਿਮਰ ਭਾਈ। ਮਹਾਰਾਜ ਕਹਿੰਦੇ ਨੇ RAM ਸਿਮਰ RAM ਸਿਮਰ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਸਿਮਰਨ, ਪਰਮਾਤਮਾ ਦੀ ਬੰਦਗੀ ਕਰ। ਮੰਤਰੰਗ RAM RAM ਨਾਮੰ, ਆਪਣੀ ਜ਼ਬਾਨ ਦੇ ਉੱਤੇ ਕੇਵਲ ਪਰਮਾਤਮਾ ਦਾ ਨਾਮ। ਹੁਣ ਮੈਂ ਇੱਕ ਸ਼ਬਦ ਵਰਤਿਆ ਵੀ ਕਿਸੇ ਦੇਵਤੇ ਦਾ ਮੰਤਰ ਨਹੀਂ ਜਪਦੇ, ਕਿਉਂਕਿ ਦੇਵੀ ਤੱਕ ਪਦਵੀ ਹੈ ਨਾ। ਦੇਵਤੇ ਦਾ ਮੰਤਰ ਜਪਾਂਗੇ ਬੰਦਾ ਦੇਵਤੇ ਤੱਕ ਪਹੁੰਚ ਜਾਏਗਾ। ਠੀਕ ਹੈ, ਮੈਨੂੰ ਪਤਾ ਹੈ ਵੀ ਵੱਖ-ਵੱਖ ਮੰਤਰ ਨੇ, ਜੰਤਰ ਨੇ, ਸਾਡੇ ਸਿੱਖ ਬੜੇ ਜਾਂਦੇ ਆ ਜੀ। ਕੋਈ ਕਿਸੇ ਕੋਲ ਮੌਲੀ ਪਵਾ ਕੇ ਆ ਜਾਂਦਾ, ਕੋਈ ਕਿਸੇ ਦਾ ਮੰਤਰ ਪੜ੍ਹ ਕੇ ਆ ਜਾਂਦਾ। ਮੈਂ ਸੱਚੀ ਦਾ ਮੈਨੂੰ ਕਿਸੇ ਦਿਨ ਕਿਸੇ ਸਵਾਲ ਕੀਤਾ ਜੀ, ਆਹ ਜਿਹੜਾ ਸ਼ਬਦ ਅੱਜ ਕੱਲ੍ਹ ਪ੍ਰਚਲਿਤ ਹੈ ਜੀ, ਇਹਦਾ ਜਾਪ ਕਰਨਾ ਚਾਹੀਦਾ? ਮੈਂ ਨਾਂ ਨਹੀਂ ਲੈਣਾ ਕਿਉਂਕਿ ਕਈ ਸਿੰਘ ਸਮਝਦੇ ਨਾਸਤਕ ਏ। ਮੈਂ ਤਾਂ ਇੱਕੋ ਉੱਤਰ ਦਿੱਤਾ ਜੀ, ਜਦੋਂ ਮੈਂ ਅੰਮ੍ਰਿਤ ਛਕਿਆ ਸੀ ਨਾ, ਪੰਜਾਂ ਪਿਆਰਿਆਂ ਨੇ ਇੱਕ ਮੂਲ ਮੰਤਰ ਕਿਹਾ ਸੀ, ਦੂਜਾ ਗੁਰਮੰਤਰ ਕਿਹਾ ਸੀ, ਤੀਜੇ ਦਾ ਮੈਨੂੰ ਕੋਈ ਪਤਾ ਨਹੀਂ। ਅੰਮ੍ਰਿਤਧਾਰੀ ਆਪ ਗੁਰਸਿੱਖ ਬੈਠੇ ਹੋ, ਦੋ ਹੀ ਗੱਲਾਂ ਕਹੀਆਂ ਨਾ ਵੀ ਗੁਰੂ ਗ੍ਰੰਥ ਸਾਹਿਬ ਤੁਹਾਡਾ ਇਸ਼ਟ ਹੈ, 10 ਗੁਰੂ ਸਾਹਿਬਾਨਾਂ ਦੀ ਬਾਣੀ, ਯਾਦ ਰੱਖੋ ਮੈਂ 10 ਸ਼ਬਦ ਵਰਤੇ, ਉਸ ਬਾਣੀ ਤੇ ਭਰੋਸਾ ਰੱਖਣਾ। ਸਾਨੂੰ ਸਿਰਫ ਗੁਰੂ ਦੀਖਿਆ ਵੇਲੇ ਇੱਕ ਮੂਲ ਮੰਤਰ ਤੇ ਗੁਰਮੰਤਰ ਦ੍ਰਿੜ ਕਰਾਇਆ। ਇਹਦਾ ਮਤਲਬ ਜੇ ਆਪਾਂ ਬਾਹਰੋਂ ਮੰਤਰ ਹੋਰ ਥੋਪਦੇ ਪਏ ਹਾਂ, ਸਾਨੂੰ ਪੰਜਾਂ ਪਿਆਰਿਆਂ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਦੀਖਿਆ ਦਿੱਤੀ ਉਹ ਤੇ ਭਰੋਸਾ ਨਹੀਂ। ਮੂਲ ਮੰਤਰ ਗੁਰਮੰਤਰ, ਮੇਰੀ ਬੇਨਤੀ ਹੈ ਜੀ। ਫਿਰ ਵੇਖੋ ਮਨ ਚ ਸਵਾਲ ਉੱਠੇਗਾ ਜੀ, ਇਹ ਦੇਵੀ ਦੇਵਤਿਆਂ ਦਾ ਖੰਡਨ ਨਹੀਂ। ਪਿਆਰਿਓ, ਜਿਹਦਾ ਮੰਤਰ ਜਪੋਗੇ ਜਾਂ ਤਾਂ ਉਹਦਾ ਰੂਪ ਹੋ ਜਾਓਗੇ ਤੇ ਜਾਂ ਉਹਦੀ ਸਵਾਰੀ ਬਣਨਾ ਪਏਗਾ। ਗੁਰਬਾਣੀ ਦਾ ਫੈਸਲਾ ਹੈ। ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਉਹ ਸ਼ਾਰ ਉਡਾਵੈ। ਫਿਰ ਅਰਜ਼ ਸੁਣੋ, ਭਗਤ ਨਾਮਦੇਵ ਜੀ ਸ਼ਬਦ ਹੈ। ਕਈ ਬੰਦੇ ਭੈਰੋ ਦਾ ਮੰਤਰ ਜਪ ਰਿਹਾ, ਕੋਈ ਸੀਤਲਾ ਦਾ ਪੂਜਾ ਕਰ ਰਿਹਾ, ਕਹਿੰਦੇ ਨੇ ਕੀ ਬਣੇਗਾ ਤੇਰਾ ਜੇ ਤੂੰ ਮੰਤਰ ਜਪ ਜਪ ਕੇ ਤੈਨੂੰ ਸਿੱਧੀ ਪ੍ਰਾਪਤ ਹੋ ਗਈ ਤੇ ਭੈਰੋ ਦਾ ਰੂਪ ਹੋ ਜਾਏਗਾ, ਜੇ ਨਾ ਹੋਇਆ ਸੀਤਲਾ ਦਾ ਰੂਪ ਹੋ ਜਾਏਗਾ, ਨਹੀਂ ਤੇ ਉਹਦੀ ਸਵਾਰੀ ਖੋਤਾ ਬਣ ਜਾਏਗਾ। ਤੁਸੀਂ ਕੋਈ ਵੀ ਸਿੱਖ ਇਹ ਸ਼ਬਦ ਨੂੰ ਨੋਟ ਕਰ ਲਿਓ, ਆਪ ਜੀ ਘਰ ਜਾ ਕੇ ਦੇਖ ਲਿਓ। ਮੈਂ ਤਾਂ ਇੱਥੇ ਥੋੜਾ ਜ਼ੋਰ ਦਿੱਤਾ ਹੈ, ਉਹ ਸਾਧੂ ਨੂੰ ਕਿੱਥੇ ਸਾਧੂ ਗੁਰਮਤੀਆ ਮੰਨੋਗੇ ਜਿਹੜਾ ਸਾਨੂੰ ਵਾਹਿਗੁਰੂ ਗੁਰਮੰਤਰ ਤੋਂ ਤੋੜਦਾ ਹੋਵੇ, ਜਿਹੜਾ ਪਰਮਾਤਮਾ ਤੋਂ ਤੋੜਦਾ ਹੋਵੇ। ਮਹਾਰਾਜ ਕਹਿੰਦੇ ਨੇ ਭੈਰੋ ਭੂਤ ਸੀਤਲਾ ਧਾਵੈ, ਖਰ ਵਾਹਨ, ਉਹਦਾ ਵਾਹਨ ਖੋਤਾ ਹੈ, ਖਰ ਵਾਹਨ ਉਹ ਛਾਰ ਉਡਾਵੇ। ਅੱਗੇ ਕਬੀਰ ਭਗਤ ਜੀ ਨੂੰ ਕਿਹਾ 33 ਕਰੋੜ ਦੇਵਤੇ ਨੇ, ਤਿੰਨ ਮਹਾਨ ਦੇਵਤੇ ਨੇ, ਦੇਵੀਆਂ ਨੇ, ਤੁਸੀਂ ਕੋਈ ਦੇਵਤਾ ਦੇਵੀ ਕਿਸੇ ਦਾ ਨਾਮ ਜਪਦੇ ਹੋ? ਉਹਨਾਂ ਕਿਹਾ ਇੱਕ ਕੰਮ ਕਰੋ ਵਾਹਿਗੁਰੂ ਜੀ, ਇਹ ਸਾਰੇ ਦੇਵਤੇ ਮੈਂ ਪੱਲੇ ਪਾ ਕੇ ਪਲੜੇ 'ਚ ਪਾ ਕੇ ਦੇ ਦੇਣਾ, ਇਹ ਤੁਸੀਂ ਲੈ ਲਓ, ਮੇਰੇ ਦੇ ਬਦਲੇ ਰਾਮ ਦੇ ਦਿਓ। ਹਉ ਤੋ ਏਕ ਰਮਈਆ ਲੈਹੂੰ, ਮੈਨੂੰ ਸਿਰਫ ਸਾਰੀਆਂ ਥਾਵਾਂ ਤੇ ਰਮੇ ਹੋਏ ਪ੍ਰਮਾਤਮਾ ਦਾ ਨਾਮ ਦਿਓ। ਹਉ ਤੋ ਏਕ ਰਮਈਆ ਲੇਹੂ ਆਨ ਦੇਵ ਬਦਲਾਵਨ ਦੇਖੂੰ। ਵਟਾ ਸੱਟਾ ਕਰਨਾ, ਕਹਿੰਦੇ ਜਿੰਨੇ ਦੇਵਤਿਆਂ ਦੇ ਨਾਮ ਨੇ, ਮੈਂ ਦੇਵੀ ਦੇਵਤੇ ਭੂਤ ਪ੍ਰੇਤ ਸਭ ਦਾ ਨਾਮ ਇਹਦੇ ਬਦਲੇ ਦੇ ਦੇਣਾ, ਮੈਨੂੰ ਕਿਣਕਾ ਮਾਤਰ ਵਾਹਿਗੁਰੂ ਜੀ ਦਾ ਨਾਮ ਦੇ ਦਿਓ। ਇਸ ਕਰਕੇ ਮੇਰੀ ਬੇਨਤੀ ਹੈ ਜੀ, ਗੁਰਮਤਿ ਅਨੁਸਾਰ ਸੰਤੂ ਦਾ ਸਾਧੂ ਦਾ ਪਹਿਲਾ ਲੱਛਣ ਇਹ ਵੇ, ਮੰਤਰੰਗ ਰਾਮ ਰਾਮ ਨਾਮੰ, ਉਹ ਆਪਣੀ ਰਸਨਾ ਤੇ ਵਾਹਿਗੁਰੂ ਜੀ ਦਾ ਨਾਮ ਜਪਦਾ। ਕਬੀਰ ਸਾਹਿਬ ਜੀ ਨੇ, ਮੇਰਾ ਖਿਆਲ ਸਾਨੂੰ ਇਹ ਬਾਤਾਂ ਮੱਥੇ ਮਾਰਨ ਦੀ ਲੋੜ ਨਹੀਂ। ਮੈਂ ਆਹ ਸਟੱਡੀ ਕਰ ਰਿਹਾ, ਚੰਗਾ ਪੜ੍ਹਾਈ ਚੰਗੀ ਹੈ ਵੀ ਇਹਦੇ ਚ ਨਾਮ ਬਾਰੇ ਰੂਹਾਨੀਅਤ ਬਾਰੇ ਕੀ ਲਿਖਿਆ। ਹੁਣ ਤੁਸੀਂ ਇੱਕ ਸ਼ਲੋਕ ਪੜ੍ਹਦੇ ਹੋ ਭਾਈ ਸਾਹਿਬ, ਜਦੋਂ ਕਰਦੇ ਹੋ ਸੁਖਮਨੀ ਸਾਹਿਬ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ ਪੂਜਸ ਨਾਹੀ ਹਰ ਹਰੈ ਨਾਨਕ ਨਾਮ ਅਮੋਲ। ਜੇ ਬਾਬਾ ਜੀ ਕਹਿ ਗਏ ਵੀ ਸਿਮਰਤੀਆਂ ਸ਼ਾਸਤਰ ਮੈਂ ਸਭ ਕੁਝ ਵੇਖ ਲਿਆ, ਨਾਮ ਤੁਲ ਕਛ ਅਵਰ ਨਾ ਹੋਏ, ਤੇ ਹੁਣ ਮੈਂ ਦੁਬਾਰਾ ਸਟੱਡੀ ਕਿਉਂ ਸ਼ੁਰੂ ਕਰ ਦਿੱਤੀ? ਹਾਂ, ਕੰਪੈਰੀਟਿਵ ਸਟੱਡੀ ਕਰ ਲਓ ਜਿਹਨੇ ਕਥਾ ਕਰਨੀ, ਪਰ ਜੇ ਇਹ ਕਹੀਏ ਜੀ ਮੈਂ ਲੱਭਣ ਤੁਰਿਆ ਵਾਂ ਕਿ ਪਰਮਾਤਮਾ ਦਾ ਨਾਮ, ਇੱਕ ਸ਼ਲੋਕ ਵਿੱਚ ਗੁਰਦੇਵ ਨੇ ਕਹਿ ਦਿੱਤਾ, ਮੈਂ ਸ਼ਾਸਤਰ ਵੀ ਦੇਖੇ ਨੇ, ਮੈਂ ਸਿਮਰਤੀਆਂ ਵੀ ਦੇਖੀਆਂ ਨੇ, ਮੈਂ ਢੰਡੋਲ ਲਿਆ, ਖੋਜ ਲਿਆ, ਪਰ ਸੱਚ ਇਹ ਵੇ ਨਾਮ ਤੁਲ ਕੁਛ ਨਹੀਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਮੇਰਾ ਖਿਆਲ ਹੈ ਏਦੂ ਵੱਡਾ ਪ੍ਰਮਾਣ ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਪਹਿਲੇ ਹੀ ਸ਼ਲੋਕ ਹੈ ਮੇਰਾ ਖਿਆਲ, ਕਬੀਰ ਮੇਰੀ ਸਿਮਰਨੀ। ਸਿਮਰਨੀ ਦਰ ਸਮਝਦੇ ਮਾਲਾ, ਨਿੱਕੀ ਮਾਲਾ ਜਿਹੜੀ ਹੱਥ 'ਚ ਆਪਾਂ ਪਾਉਂਦੇ। ਕਹਿੰਦੇ ਲੋਕ ਮਾਲਾ ਪਾਉਂਦੇ ਆ, ਜੇਬ 'ਚ ਰੱਖੀ ਜਾਂਦੀ, ਹੱਥ 'ਚ ਪਕੜੀ ਜਾਂਦੀ, ਸਿਰਫ ਮਾਲਾ ਤਾਂ ਇੱਕ ਸਾਧਨ ਹੁੰਦਾ ਵਾਹਿਗੁਰੂ ਚੇਤੇ ਆ ਜਾਏ। ਮੇਰੀ ਫਿਰ ਬੇਨਤੀ ਹੈ, ਇੱਕ ਸਾਧਨ ਹੈ। ਸ਼੍ਰੀਮਾਨ ਭਾਈ ਵੀਰ ਸਿੰਘ ਉਹਨਾਂ ਨੇ ਇੱਕ ਜਗ੍ਹਾ ਕਿਸੇ ਪੁੱਛਿਆ ਸੀ ਉਹਨਾਂ ਨੂੰ ਕਿ ਮੈਂ, ਬੀਬੀ ਨੇ ਕਿਹਾ ਮੈਂ ਨਾਮ ਜਪਣੀ ਆ, ਸਿਮਰਨ ਕਰਦੀ ਆ, ਪਰ ਮੇਰੇ ਹਸਬੈਂਡ ਗੁਰਦੁਆਰੇ ਜ਼ਰੂਰ ਜਾਂਦੇ ਪਰ ਸਿਮਰਨ ਦਾ ਲਗਾਓ ਨਹੀਂ ਬਣ ਰਿਹਾ। ਉਹਨਾਂ ਨੇ ਗੱਲ ਕਿ ਇਹਨਾਂ ਦੇ ਕੋਟ ਦੀ ਜੇਬ ਵਿੱਚ ਜਦੋਂ ਦਫ਼ਤਰ ਜਾਂਦੇ ਨੇ ਨਿੱਕਾ ਜਿਹਾ ਸਿਮਰਨਾ ਪਾ ਦੇ। ਉਹਦਾ ਮਤਲਬ ਇਹ ਸੀ ਜਦੋਂ ਹੱਥ ਮਾਰੇਗਾ ਜੇਬ ਵਿੱਚ ਚੇਤੇ ਆ ਜਾ ਮੈਂ ਕੋਈ ਚੇਤੇ ਕਰਨਾ, ਸਿਮਰਨਾ ਹੈ। ਪਰ ਸਿਮਰਨਾ ਅਖੀਰ ਨਹੀਂ, ਸਿਮਰਨਾ ਤਾਂ ਸਿਰਫ ਚੱਲਣਾ ਹੈ। ਪਰ ਭਗਤ ਜੀ ਕਹਿੰਦੇ ਨੇ ਮੇਰੀ ਜਿਹੜੀ ਮਾਲਾ ਹੈ ਉਹ ਮੇਰੀ ਰਸਨਾ ਬਣ ਗਈ। ਜਿਵੇਂ ਮਾਲਾ ਦੇ ਮਣਕੇ ਨੂੰ ਹੱਥ ਲਾਈਏ ਤੇ ਇੱਕੋ ਦਮ ਚੇਤੇ ਆ ਜਾਂਦਾ ਇਹਦਾ ਵਾਹਿਗੁਰੂ ਜਪਣਾ ਹੈ। ਕਹਿੰਦੇ ਪਿਆਰਿਓ ਰਸਨਾ ਬੋਲਦੀ ਵੀ ਹੈ, ਰਸਨਾ ਚੱਕਦੀ ਵੀ ਹੈ। ਸੱਚ ਇਹ ਵੇ ਮੈਂ ਤਾਂ ਆਪਣੀ ਰਸਨਾ ਨੂੰ ਹੀ ਮਾਲਾ ਬਣਾ ਲਿਆ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ। ਗੁਰਮੁਖੋ ਥੋੜਾ ਟਿਕਾ ਬਣਾਇਓ। ਕਹਿੰਦੇ ਮੇਰੀ ਜ਼ਬਾਨ ਹੀ ਮੇਰੀ ਮਾਲਾ ਹੈ। ਆਦ ਇਹਦਾ ਮਤਲਬ ਜਿਹੜਾ ਸਭ ਤੋਂ ਪਹਿਲਾਂ ਪਰਮਾਤਮਾ ਦਾ ਭਗਤ ਸੀ, ਜਿਹਨੇ ਆਖਰ ਕਿਸੇ ਨੇ ਭਗਤੀ ਸਭ ਤੋਂ ਪਹਿਲਾਂ ਸ਼ੁਰੂ ਕੀਤੀ। ਜੁਗਾਦ ਦਾ ਅਰਥ ਹੈ ਜਦੋਂ ਸਮੇਂ ਤੋਂ ਵੀ ਪਹਿਲਾਂ, ਆਦਿ ਜੁਗਾਦ ਜਿੰਨੇ ਵੀ ਭਗਤ ਹੋਏ ਨੇ, ਸਭ ਦੇ ਅੰਦਰ ਨੂੰ ਪੀਸ ਆਫ ਮਾਈਂਡ ਕਹਿ ਲੋ, ਮਨ ਦਾ ਟਿਕਾ, ਸ਼ਾਂਤੀ ਤਾਂ ਮਿਲੀ ਹੈ ਜੇ ਜ਼ਬਾਨ ਨਾਲ ਰਾਮ ਬੋਲਿਆ, ਵਾਹਿਗੁਰੂ ਬੋਲਿਆ। ਹੁਣ ਮੇਰੀ ਬੇਨਤੀ ਹੈ, ਸ਼ਲੋਕ ਤੋਂ ਅੱਗੇ ਆਪਾਂ ਕੀ ਪੁੱਛਣਾ ਕਿ ਤੋਂ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਜਿਨ੍ਹਾਂ ਨੇ ਆਪਣੀ ਰਸਨਾ ਤੋਂ ਰਾਮ ਬੋਲਿਆ। ਇੱਥੇ ਭਗਤ ਜੀ ਕਹੇ, ਵਾਹਿਗੁਰੂ ਜੀ ਸਤਿਗੁਰੂ ਕਹਿ ਰਿਹਾ, ਮੰਤਰੰਗ ਰਾਮ ਰਾਮ ਨਾਮੰ, ਜਿਹੜਾ ਪਰਮਾਤਮਾ ਦੇ ਨਾਮ ਮੰਤਰ ਨੂੰ ਆਪਣੀ ਰਸਨਾ ਤੇ ਬਿਠਾਉਂਦਾ ਹੈ। ਕਿਹੜਾ ਰਾਮ? ਅਯੋਧਿਆ ਵਾਲੇ। ਕਿਹੜਾ ਰਾਮ? ਦਸ਼ਰਥ ਜੀ ਦੇ ਬੇਟੇ ਸੀਆਪਤ ਰਾਮ। ਅੱਗੇ ਫਿਰ ਕਲੀਅਰ ਕਰ ਦਿੱਤਾ, ਧਿਆਨੰ ਸਰਬੱਤਰ ਪੂਰਨ ਹੈ। ਕਹਿੰਦੇ ਉਸ ਰਾਮ ਕੋ ਜਪਦਾ ਹੈ, ਉਹਦਾ ਧਿਆਨ ਟਿਕਾਉਂਦਾ। ਵੇਖੋ, ਇੱਥੇ ਬਿਲਕੁਲ ਨਹੀਂ ਕਿਹਾ ਕਿਸੇ ਮੂਰਤੀ ਦਾ ਧਿਆਨ, ਕਿਸੇ ਫੋਟੋ ਦਾ ਧਿਆਨ। ਮੈਂ ਵਾਹਿਗੁਰੂ, ਮੈਂ ਕੋਈ ਗਲਤ ਨਹੀਂ ਅੱਜ ਬੋਲਦਾ, ਪਰ ਹੁਣ ਸਿੱਖਾਂ 'ਚ ਜੀ ਦੇਖਣੇ ਪਏ ਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵੀ ਕਹੇ ਤੇ ਬਖਸ਼ ਦਿਆ ਜੇ, ਅਸੀਂ ਇੱਕ ਪਾਸੇ ਤਸਵੀਰਾਂ ਰੱਖ ਕੇ ਉਹਨਾਂ ਤੋਂ ਮੱਥੇ ਟਿਕਾਈ ਜਾਂਦੇ। ਨਹੀਂ ਪਿਆਰਿਓ, ਪੂਰਨ ਪੁਰਖ ਉਹ ਧਿਆਨ ਧਰਦਾ ਉਸ ਰਾਮ ਕਾ ਜਿਹੜਾ ਸੱਚੀ ਮੁੱਚ, ਮਹਾਰਾਜ ਕਹਿੰਦੇ ਨੇ ਧਿਆਨੰਗ, ਉਹ ਧਿਆਨ ਟਿਕਾਉਂਦਾ, ਸਰਬੱਤਰ ਪੂਰਨ ਹੈ, ਜਿਹੜਾ ਵਾਹਿਗੁਰੂ ਜੀ ਸਾਰੀਆਂ ਥਾਵਾਂ ਤੇ ਪੂਰਨ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਧਿਆਨ ਧਰੋ ਤੇ ਕੋ ਮਨ ਮੈਂ। ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿਹਦਾ ਧਿਆਨ ਧਰੀਏ? ਕਹਿੰਦੇ ਉਸ ਸਰਬ ਵਿਆਪਕ ਪ੍ਰਮਾਤਮਾ ਦਾ ਧਿਆਨ ਧਰੋ। ਧਿਆਨ ਧਰੋ ਤੇ ਕੋ ਮਨ ਮੈਂ ਜੇ ਕੋ ਅਮਿਤੋਜ ਸਭੈ ਜਗ ਛਾਇਓ। ਅਮਿਤੋਜ, ਜਿਹਦੀ ਓਜ ਨੂੰ, ਤਾਕਤ ਨੂੰ ਕੋਈ ਮਾਪ ਨਹੀਂ ਸਕਦਾ, ਉਹਦਾ ਧਿਆਨ ਧਰ। ਫਿਰ ਸਵਾਲ ਫਿਰ ਵੀ ਉੱਠਦਾ ਉਹਦੇ ਤੇ, ਉਹਦਾ ਧਿਆਨ ਕਿਵੇਂ ਧਰੀਏ? ਅੱਗੇ ਆਉਣਗੇ ਸ਼ਲੋਕ, ਉਹਦਾ ਰੂਪ ਰੇਖ ਕੁਛ ਨਹੀਂ। ਮੇਰੀ ਫਿਰ ਬੇਨਤੀ, ਸਭ ਤੋਂ ਵੱਧ ਧਿਆਨ ਸਾਨੂੰ ਉਸ ਵਕਤ ਸ਼ਬਦ ਤੇ ਟਿਕਾਣਾ ਚਾਹੀਦਾ। ਸ਼ਬਦ ਹੀ ਸਾਨੂੰ ਸਰਵ ਵਿਆਪਕਤਾ ਦੀ ਲਖਤਾ ਦਿੰਦਾ ਹੈ। ਦੇਖੋ, ਦੋ ਸ਼ਲੋਕ ਪੜੋ। ਇੱਕ ਸ਼ਲੋਕ ਹੈ ਕਬੀਰ ਸਾਹਿਬ ਜੀ ਦਾ, ਕਬੀਰ ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਹੇ। ਅੱਖਾਂ ਬੰਦ ਕਰ ਲਈਆਂ, ਕਹਿੰਦੇ ਸੱਜਣ ਹਿਰਦੇ ਚ ਆ ਗਿਆ, ਮੈਂ ਬਾਹਰ ਨਹੀਂ ਦੇਖਦਾ, ਅੱਖਾਂ ਬੰਦ ਕਰਕੇ ਧਿਆਨ ਚ ਬਹਿਣਾ। ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਹੇ, ਸਭ ਰਸ ਖੇਲੂ ਪੀਸੋਂ ਕਿਸੀ ਲਖਾਊ ਨਾਹੇ। ਮੈਂ ਆਪਣੇ ਅੰਦਰ ਜਿਵੇਂ ਇੱਕ ਸੁਹਾਗਣ ਆਪਣੇ ਪਤੀ ਦੀ ਸੇਜ ਦਾ ਆਨੰਦ ਮਾਣਦੀ ਏ, ਉਹ ਕਦੀ ਅਡੰਬਰ ਨਹੀਂ ਕਰਦੀ, ਵਿਖਾਵਾ ਨਹੀਂ ਕਰਦੀ, ਮੈਂ ਆਪਣੇ ਪਤੀ ਵਾਹਿਗੁਰੂ ਜੀ ਨਾਲ ਅੰਤਰ ਆਤਮੇ ਅਭੇਦਤਾ ਦਾ, ਮਿਲਾਪ ਦਾ, ਸੰਜੋਗ ਦਾ ਸੁੱਖ ਮਾਣ ਰਿਹਾ, ਮੈਂ ਕਿਉਂ ਬਾਹਰ ਅੱਖਾਂ ਖੋਲਾਂ? ਹੁਣ ਅਗਲੀ ਅਵਸਥਾ ਬਦਲ ਗਈ ਜੀ। ਉੱਥੇ ਉਹਨਾਂ ਫਿਰ ਬਚਨ ਕੀਤਾ, ਆਠ ਜਾਮ 64 ਘੜੀ। ਫਿਰ ਮੇਰੀ ਬੇਨਤੀ, ਮੈਂ ਕਿਉਂ ਕਿਹਾ? ਇਸ ਕਰਕੇ ਕਿਹਾ ਵੀ ਸਰਵ ਵਿਆਪਕ ਦਾ ਧਿਆਨ ਧਰਨਾ ਖਾਲਾ ਦਾ ਵਾੜਾ ਕੋਈ।
ਫਿਰ ਬੇਨਤੀ ਹੈ, ਅਸਲ 'ਚ ਜਿੰਨੀ ਦੇਰ ਤੱਕ ਅਭਿਆਸ ਨਹੀਂ ਕਰਦੇ, ਅੱਖਾਂ ਬੰਦ ਕਰਕੇ ਪਾਠ ਕਰਨਾ, ਭਾਈ ਸਾਹਿਬ ਨੂੰ ਉਦੋਂ ਗੱਲ ਮੈਂ ਕਰ ਰਿਹਾ ਸਾਂ, ਅੱਖਾਂ ਬੰਦ ਕਰਕੇ ਸੁਰਤ ਨਾਲ ਪਾਠ ਕਰਨਾ ਉਹਦਾ ਵੀ ਆਨੰਦ ਹੈ, ਪਰ ਗੁਰਮੁਖੋ ਅੱਖਾਂ ਖੋਲ ਕੇ ਜ਼ਬਾਨ ਤੋਂ ਬਿਨਾਂ ਸਿਮਰਨ ਕਰਨਾ, ਜਿੰਨਾ ਰੁੱਖਾਂ ਦੇ ਨੇੜਿਓਂ ਨਿਕਲਦੇ ਇੰਝ ਲੱਗਦਾ ਰੁੱਖ ਵੀ ਸਾਡੇ ਨਾਲ ਸਾਨੂੰ ਰੱਬ ਦੀ ਸੰਗਤ ਦਿੰਦੇ ਪਏ ਆ। ਅਭਿਆਸ ਤੋਂ ਬਿਨਾਂ ਤੇ ਗੱਲਾਂ ਹੀ ਨਹੀਂ ਜੀ। ਹੁਣ ਕਬੀਰ ਸਾਹਿਬ ਦੇ ਦੋ ਸ਼ਲੋਕ ਨੇ, ਕਹਿੰਦੇ ਨੀਚੇ ਲੋਇਨ ਕਰੂੰ ਲੈ ਸਾਜਨ ਕਟਮਾਏ, ਸਭ ਰਸ ਖੇਲੂ ਪੀਸੋਂ ਕਿਸੂ ਲਖਾਮੂ ਨਾਏ। ਕਹਿੰਦੇ ਮੈਂ ਨਹੀਂ ਅੱਖਾਂ ਖੋਲਣੀਆਂ। ਹੁਣ 8 ਜਾਮ 64 ਘੜੀ, 64 ਘੜੀਆਂ ਮੰਨੀਆਂ ਕਿ 60 ਵੀ ਮੰਨੀਆਂ ਸਮੇਂ ਅਨੁਸਾਰ, ਅੱਠੇ ਪਹਿਰ 64 ਘੜੀਆਂ, ਤਉ ਨਿਰਖ ਤਰੈ ਜੀਓ, ਨੀਚੇ ਲੋਇਨ ਕਿਉ ਕਰੂੰ ਸਭ ਘਟ ਦੇਖੋ ਪੀਓ। ਹੁਣ ਮੈਂ ਆਪਣੇ ਅੰਦਰ ਨਹੀਂ ਦੇਖਦੀ। ਹੁਣ ਜਦੋਂ ਮੈਂ ਅੱਖਾਂ ਖੋਲੀਆਂ ਤੇ ਪਤੀ ਨੇ ਕਿਹਾ ਛੱਡ ਪਰਾਂ, ਨਿਜਤਾ ਹੀ ਨਹੀਂ, ਤੂੰ ਜਿਸ ਘਟ ਵੀ ਝਾਤੀ ਮਾਰੇਗੀ ਮੈਂ ਸਾਰੀਆਂ ਥਾਵਾਂ ਤੇ ਬੈਠਾ ਹੋਇਆ। ਮੇਰੀ ਫਿਰ ਬੇਨਤੀ, ਪਰ ਪਹਿਲੀ ਸ਼ਰਤ ਮੰਤਰੰਗ ਰਾਮ ਰਾਮ ਨਾਮੰ, ਸ਼ਬਦ ਦਾ ਅਭਿਆਸ ਹੀ ਲਖਤਾ ਕਰਾਏਗਾ। ਹੁਣ ਇੱਥੇ ਸਵਾਲ ਕਈ ਵਾਰ ਉੱਠਦਾ ਜੀ, ਸਾਰਿਆਂ ਨੂੰ ਲਖਤਾ ਹੈ ਕੋਈ ਨਹੀਂ, ਇਹ ਤਾਂ ਗੁਰੂ ਦੀ ਕਿਰਪਾ ਹੈ ਜੀ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭਿੰਨ। ਹਾਂ, ਆ ਉੱਤਰ ਜੇ ਦਾ ਉਹਦਾ ਰੂਪ ਕੋਈ ਨਹੀਂ, ਉਹਦਾ ਰੰਗ ਕੋਈ ਨਹੀਂ। ਹੁਣ ਅਨੰਦਪੁਰ ਸਾਹਿਬ ਇੱਕੋ ਹੀ ਹੈ, ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਉਹੀ ਨੇ, ਇੱਕ ਨੂੰ ਸ਼ਸਤਰ ਪਕੜਾਉਂਦੇ ਨੇ, ਬਰਸ਼ੀ ਦਿੰਦੇ ਨੇ, ਭਾਈ ਬਚਿੱਤਰ ਸਿੰਘ ਤਵੀਆਂ ਪਾੜ ਦਿੰਦੇ ਨੇ, ਇੱਕ ਨਾ ਮਸ਼ਕ ਚੁੱਕੀ ਏ, ਇੱਕ ਕਹਿੰਦੇ ਨੇ ਬਾਹਰ ਨਿਕਲਦਿਆਂ ਸਾਲ ਮਹਾਰਾਜ ਕਹਿੰਦੇ 1.25 ਲੱਖ ਜਿਹੜਾ ਇੱਕ ਇੱਕ ਸਿੱਖ 1.25 ਲੱਖ ਦਾ ਟਾਕਰਾ ਕਰੇਗਾ, ਤੇ ਦੂਜਾ ਸ਼ਸਤਰ ਛੱਡ ਕੇ ਡਿੱਗਿਆਂ ਨੂੰ ਪਾਣੀ ਪਿਆਈ ਜਾਂਦਾ ਹੈ। ਅਵਸਥਾ ਵੱਖਰੀ ਵੱਖਰੀ ਹੈ ਨਾ, ਇਹ ਆਪੇ ਫਰਕ ਕੀਤਾ ਉਹਨਾਂ ਨੇ। ਯੁੱਧ ਇੱਕੋ ਹੈ, ਆਖਰੀ ਜੰਗ ਦਾ ਮੌਕਾ, ਜੋ ਆਖਰੀ ਘੇਰਾ ਪਿਆ ਹੈ ਮਹਾਰਾਜਾ, ਜੇਠ ਤੋਂ ਲੈ ਕੇ ਪੋਹ ਤੱਕ, ਮਈ ਤੋਂ ਲੈ ਕੇ ਦਸੰਬਰ ਤੱਕ, ਚਾਰ ਚਫੇਰੇ ਇੱਥੋਂ ਤੱਕ ਸੈਨਾਪਤ ਕਹਿੰਦਾ ਵੀ ਇੰਨੀ ਮਾੜੇ ਦਿਨ ਆਏ ਕਿ ਅਨੰਦਪੁਰ ਸਾਹਿਬ ਵਿੱਚ ਪੀਣ ਵਾਲਾ ਪਾਣੀ ਨਹੀਂ ਬਚਿਆ, ਨਾਲਾ ਬੰਦ ਕਰ ਦਿੱਤਾ ਜਿਹੜਾ ਪਾਣੀ ਆਉਂਦਾ ਸੀ। ਉਹ ਲਿਖਦਾ ਚਾਰ ਸਿੰਘ ਪਾਣੀ ਕੋ ਜਾਵੈਂ, ਦੋ ਜੂਝੈ ਦੋ ਪਾਣੀ ਲਿਆਵੈਂ। ਚਾਰ ਜਾਂਦੇ ਆ, ਦੋ ਸ਼ਹੀਦ ਹੋ ਜਾਂਦੇ ਆ, ਦੋ ਪਾਣੀ ਲੈ ਕੇ ਆਉਂਦੇ ਆ। ਹੁਣ ਉਸ ਸਾਰੇ ਘਟਨਾਕ੍ਰਮ 'ਚ ਜਿੱਥੇ ਦੁਸ਼ਮਣ ਇੰਨੇ ਮਹੀਨਿਆਂ ਦਾ ਘੇਰਾ ਪਾਈ ਬੈਠਾ ਹੈ, ਇੱਕ ਗੁਰਮੁਖ, ਮੈਂ ਸ਼ਬਦ ਵਰਤਾਂ, ਉਹ ਵੀ ਸਿੱਖ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਦਾ ਸਿੱਖ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸੁਣ ਕੇ ਬੈਰਾਗੀ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਕੋਲ ਜਦੋਂ ਸ਼ਿਕਾਇਤ ਪਹੁੰਚਦੀ ਹੈ ਜੀ, ਭਾਈ ਕਨ੍ਹਈਆ ਜੀ ਇਹ ਦੁਸ਼ਮਣ ਨੂੰ ਪਾਣੀ ਪਿਆਉਂਦੇ ਆ। ਚਲੋ ਬੜੀ ਵਾਰੀ ਆਪਾਂ ਇਹ ਗੱਲ ਕੀਤੀ, ਪਾਣੀ ਪਿਆਉਂਦੇ ਆ, ਸ਼ਿਕਾਇਤ ਲੱਗਦੀ, ਦੂਜੇ ਦਿਨ ਆਉਂਦੇ ਨੇ, ਉਹ ਕਹਿੰਦੇ ਮੈਂ ਤਾਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਆਇਆ, ਬਿਲਕੁਲ ਨਹੀਂ ਪਿਆਇਆ।
ਇਹ ਤਾਂ ਆਪਾਂ ਕਹਿੰਦੇ ਸਾਂ ਵੀ ਸਿੱਖਾਂ ਵਿੱਚ ਗੁਰੂ ਵਰਤਦਾ। ਬੜੀ ਠਾਮੇ ਨਾਲ ਗੱਲ ਸੁਣਿਓ, ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ। ਇਹ ਕਿਹੋ ਜੀ ਬ੍ਰਹਮ ਦ੍ਰਿਸ਼ਟੀ ਹੋ ਗਈ ਕਿ ਡਿੱਗਾ ਹੋਇਆ ਜਿਹੜਾ ਬੰਦਾ ਸਿੱਖ ਤੇ ਵਾਰ ਕਰ ਰਿਹਾ ਹੈ, ਉਹ ਡਿੱਗੇ ਨੂੰ ਪਾਣੀ ਪਿਆ ਰਿਹਾ। ਕਹਿੰਦਾ ਦਾਤਾ ਜੀ ਮੈਂ ਡਿੱਗੇ ਨੂੰ ਪਾਣੀ ਪਿਆਨਾ, ਨਾਲੇ ਮੈਨੂੰ ਕੋਈ ਨਹੀਂ ਦਿਸਦਾ ਦੂਜਾ। ਜਦੋਂ ਕੋਈ ਪਾਣੀ ਕਹਿੰਦਾ ਖਾਏ ਪਾਣੀ, ਮੈਨੂੰ ਇੰਝ ਲੱਗਦਾ ਮੇਰਾ ਗੁਰੂ ਗੋਬਿੰਦ ਸਿੰਘ ਪਾਣੀ ਮੰਗਦਾ ਹੈ। ਇਹ ਸਾਖੀ ਸਾਰੇ ਅਸੀਂ ਮੰਨਦੇ ਹਾਂ ਨਾ, ਉਹਨਾਂ ਨੂੰ ਸਰਬ ਵਿਆਪਕਤਾ ਦੀ ਲਖਤਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਆ, ਮੈਲੇ ਦਿਲ ਹੀ ਆਪਣੇ ਵਿੱਚ ਨਹੀਂ ਦੇਖ ਸਕਦੇ, ਜਿਨ੍ਹਾਂ ਦੇ ਦਿਲ ਦੀ ਸਫਾਈ ਹੋ ਜਾਏ ਉਹ ਦੂਜਿਆਂ ਵਿੱਚ ਵੀ ਰੱਬ ਦੇਖ ਲੈਂਦੇ ਆ। ਦਿਲ ਅਗਰ ਦਾਨਾ ਬਵਦ ਅੰਦਰ ਕਨਾਰ ਸੀ ਯਾਰ ਹਸਤ। ਜੇ ਤੇਰਾ ਦਿਲ ਸਿਆਣਾ ਹੋਇਆ, ਦਿਲ ਦੀ ਸਫਾਈ ਹੋ ਗਈ, ਯਾਰ ਤੇਰੇ ਹਿਰਦੇ 'ਚ ਹੀ ਏ। ਆਪਣਾ ਦਿਲ ਸਾਫ਼ ਹੋਵੇ ਤੇ ਦੂਜੇ ਦਿਲ ਨੂੰ ਦਿਲ ਸਮਝਣੇ ਆ। ਜਿਹਦਾ ਆਪਣਾ ਦਿਲ ਪੱਥਰ ਹੋਵੇ, ਚੇਤੇ ਰੱਖੋ, ਪੱਥਰ ਦਿਲ ਦੂਜੇ ਦਿਲ ਦੀ ਚੀਜ਼ ਨਹੀਂ ਸਮਝ ਸਕਦਾ। ਦਿਲ ਅਗਰ ਦਾਨਾ ਬਵਦ ਅੰਦਰ ਕਨਾਰ ਸੀ ਯਾਰ ਹਸਤ, ਚਸ਼ਮ ਗਰ ਬੀਨਾ ਬਵਦ ਹਰ ਤਰਫ ਦੀਦਾਰ ਹਸਤ। ਮਹਾਰਾਜ ਜੀ ਨੇ ਬਚਨ ਕੀਤਾ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿ ਗੁਣ ਤੇ ਪ੍ਰਭਿੰਨ। ਤੇ ਸਤਿਗੁਰੂ ਜਿਹੜਾ ਹੈ ਹੀ ਨਹੀਂ, ਕਹਿਣ ਲੱਗੇ ਨਹੀਂ, ਤਿਸੈ ਬੁਝਾਏ ਨਾਨਕਾ ਜਿਸ ਹੋਵੇ ਪ੍ਰਸੰਨ। ਨਹੀਂ ਕੱਲਾ ਅੱਗੇ ਸੱਸੇ ਔਂਕੜ ਲਾਈ ਨਾ, ਅੱਤ ਦਾ ਖੁਸ਼ ਹੋਵੇ ਜਿੱਤੇ ਅੱਤ ਦੀ ਮਿਹਰ ਕਰੇ। ਇਸ ਕਰਕੇ ਮੇਰੀ ਬੇਨਤੀ ਹੈ, ਤਰਕ ਨਾਲ ਖੰਡਨ ਨਾ ਕਰੀਏ ਵੀ ਸਾਨੂੰ ਕਿਉਂ ਨਹੀਂ ਦਿਸਦਾ, ਸੋ ਪ੍ਰਸੰਨ ਨੂੰ ਚੇਤੇ ਰੱਖੀਏ। ਤਿਸੈ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਆਪਣੇ ਅੰਦਰ ਧਿਆਨ ਧਰਾਂਗੇ। ਅੰਦਰ ਦਾ ਧਿਆਨ ਤਾਂ ਉਹ ਕੋਈ ਦਿਖਾਉਂਦਾ ਜੋ ਕੁਝ ਪਾਇਆ ਹੈ। ਜਦੋਂ ਆਪਾਂ ਕਹਿੰਦੇ ਹਾਂ ਮਨ ਨਹੀਂ ਟਿਕਦਾ, ਨਾ ਟਿਕਣ ਦਾ ਕਾਰਨ ਹੀ ਆਪਾਂ ਇੰਨੀ ਬਿਮਾਰੀਆਂ ਵੀ ਸੱਟੀਆਂ ਨੇ। ਮੈਂ ਆਪਣੀ ਗੱਲ ਕਰ ਰਿਹਾ, ਇਹਦੇ ਵਿੱਚ ਜਿੰਨਾ ਕਚਰਾ ਸੀ ਸਾਰਾ ਇਹਦੇ 'ਚ ਪਿਆ ਹੈ। ਜਦੋਂ ਅੱਖਾਂ ਬੰਦ ਕਰਨੇ ਸਭ ਤੋਂ ਪਹਿਲਾਂ ਚੀਜ਼ਾਂ ਡਰਾਉਂਦੀਆਂ ਨੇ, ਪਾਪ ਡਰਾਉਂਦੇ ਨੇ, ਸਭ ਕੁਝ ਡਰਾਉਂਦੇ ਨੇ। ਇਸੇ ਕਰਕੇ ਕਠੋਰ ਬੰਦਾ ਕਦੀ ਗੁਰੂ ਦਾ ਸ਼ਬਦ ਨਹੀਂ ਸੁਣ ਸਕਦਾ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਉਹ ਨਹੀਂ ਟਿਕ ਸਕਦੇ, ਕਿਉਂਕਿ ਮਨ ਜਿਹੜਾ ਕਠੋਰ ਮਨ ਕਦੀ ਭਗਤੀ ਨਹੀਂ ਕਰ ਸਕਦਾ। ਗੁਰੂ ਸਾਹਿਬ ਤੇ ਸ਼ਬਦ ਵਰਤ ਰਿਹਾ ਕਿ ਸਰਬ ਵਿਆਪਕ, ਇਹਨੂੰ ਇਹ ਕਹਿ ਲੋ ਕਿ ਜੈ ਜੈ ਪੇਖੂੰ ਤੈ ਹਜ਼ੂਰ ਦੂਰ ਕਤਹੁ ਨਾ ਜਾਈ, ਰਬ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਸਤਿਗੁਰੂ ਕਹਿੰਦੇ ਨੇ ਮਹਾਂਪੁਰਖ ਦਾ, ਪੂਰਨ ਪੁਰਖ ਦਾ ਪਹਿਲਾ ਲੱਛਣ ਇਹ ਵੀ, ਫਿਰ ਧਿਆਨ ਨਾਲ ਸੁਣਿਓ, ਮੰਤਰੰਗ ਰਾਮ ਰਾਮ ਨਾਮੰ, ਪਰਮਾਤਮਾ ਦੇ ਵਾਹਿਗੁਰੂ ਦੇ ਜਿਹੜਾ ਸਾਰੀਆਂ ਥਾਵਾਂ ਤੇ ਰਮਿਆ ਉਹਦੇ ਨਾਮ ਨੂੰ ਜਪਦਾ ਹੈ। ਤੇ ਗੁਰੂ ਜੀ ਕਹਿੰਦੇ ਨੇ ਅਗਾਂਹ ਕੀ ਕਰਦਾ, ਧਿਆਨੰਗ ਸਰਬੱਤਰ ਪੂਰਨ ਹੈ, ਉਹਦਾ ਧਿਆਨ ਤੱਕ ਆਂਦਾ ਜਿਹੜਾ ਕੱਲਾ ਮਸੀਤ ਵਿੱਚ ਨਹੀਂ, ਜਿਹੜਾ ਕੱਲਾ ਗੁਰਦੁਆਰੇ ਵਿੱਚ ਨਹੀਂ, ਮੈਂ ਖਿਮਾ ਕਰ ਦਿਓ, ਜਿਹੜਾ ਕੱਲਾ ਮੰਦਰ ਵਿੱਚ ਨਹੀਂ, ਜਿਹੜਾ ਕੱਲਾ ਚਾਰ ਦੀਵਾਰੀ ਵਿੱਚ ਨਹੀਂ, ਜਿਹੜਾ ਤੂੰ ਸਭਨੀ ਥਾਈਂ ਜਿੱਥੈ ਹਉ ਜਾਹੀ ਸਾਚਾ ਸਿਰਜਣਹਾਰ ਜੀਉ। ਜਿਹੜਾ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਜਿਹੜਾ ਸਰਬ ਵਿਆਪਕ ਵਾਹਿਗੁਰੂ ਹੈ, ਉਸ ਦਾ ਧਿਆਨ ਧਰਦਾ। ਪਹਿਲਾ ਗੁਣ ਗੁਰਮੁਖੋ ਸਿਮਰਨ ਤੇ ਧਿਆਨ, ਮਹਾਂਪੁਰਖ ਦਾ ਪਹਿਲਾ ਲੱਛਣ ਏ। ਤੇ ਜਿਹਨੇ ਨਾ ਕਦੀ ਸਿਮਰਨ ਕੀਤਾ, ਨਾ ਕਦੀ ਧਿਆਨ ਟਿਕਾਇਆ, ਉਹ ਕਿਵੇਂ ਮਹਾਂਪੁਰਖ ਹੋ ਗਿਆ ਜੀ? ਮੰਤਰੰਗ ਰਾਮ ਨਾਮਕ ਧਿਆਨੰਗ ਸਰਬਤ, ਮੰਤਰੰਗ ਰਾਮ ਰਾਮ ਨਾਮਕ ਧਿਆਨੰਗ ਸਰਬੱਤਰ ਪੂਰਨ ਹੈ। ਅੱਗੇ ਜੀ ਗਿਆਨੰ ਸਮ ਦੁੱਖ ਸੁਖੰ, ਕਿਆ ਕਮਾਲ ਕਰਤੀ ਧੰਨ ਗੁਰੂ ਅਰਜਨ ਦੇਵ ਜੀ, ਬਲਿਹਾਰ ਜਾਈਏ ਤੁਹਾਡੇ ਤੋਂ। ਪਹਿਲਾਂ ਨਹੀਂ ਇਹ ਕਹਿ ਦਿੱਤਾ ਵੀ ਜੇ ਮਹਾਂਪੁਰਖ ਹੋਵੇ ਜਿਹੜਾ ਦੁੱਖ ਸੁੱਖ ਨੂੰ ਬਰਾਬਰ ਜਾਣੇ, ਕਿਉਂਕਿ ਸਿਮਰਨ ਤੋਂ ਬਿਨਾਂ ਦੁੱਖ ਸੁੱਖ ਹੰਢਾਇਆ ਹੀ ਨਹੀਂ ਜਾ ਸਕਦਾ। ਬੰਦਗੀ ਤੋਂ ਬਿਨਾਂ ਅਵਸਥਾ ਮਿਲ ਸਕਦੀ? ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜੀ ਰਸਨਾ ਤੇ RAM ਨਾਮ ਹੈ, ਜਿਹੜਾ ਸਰਬੱਤਰ ਵਾਹਿਗੁਰੂ ਦਾ ਧਿਆਨ ਟਿਕਾਉਂਦਾ ਹੈ, ਉਹਦਾ ਦੂਜਾ ਲੱਛਣ ਇਹ ਵੇ ਪੂਰਨ ਪੁਰਖ ਦਾ, ਉਹਨੂੰ ਇਹ ਗਿਆਨ ਹੋ ਜਾਂਦਾ ਹੈ, ਉਹ ਦੁੱਖ ਵੇਖ ਕੇ ਘਬਰਾਉਂਦਾ ਨਹੀਂ ਤੇ ਸੁੱਖ ਵਿੱਚ ਹੰਕਾਰੀ ਨਹੀਂ ਹੁੰਦਾ। ਫਿਰ ਸੁਣਿਓ, ਗਿਆਨੰਗ ਕਿਤਾਬਾਂ ਦਾ ਗਿਆਨ ਨਹੀਂ, ਉਹਦੇ ਅੰਦਰੋਂ ਆਤਮ ਗਿਆਨ ਨਿਕਲਦਾ ਹੈ। ਗਿਆਨੰਗ ਸਮ ਦੁੱਖ ਸੁਖੰ, ਸਮ ਦਾ ਅਰਥ ਹੈ ਬਰਾਬਰ, ਉਹ ਦੁੱਖ ਤੇ ਸੁੱਖ ਨੂੰ ਬਰਾਬਰ ਜਾਣਨ ਵਾਲੀ ਅਵਸਥਾ ਉਸ ਗਿਆਨ ਨੂੰ ਪ੍ਰਾਪਤ ਕਰ ਲੈਂਦਾ ਹੈ, ਜਿਹਨੂੰ ਆਪ ਜੀ ਪੜ੍ਹਦੇ ਹੋ, ਜੋ ਨਰ ਦੁੱਖ ਮੈਂ ਆਵਸਥਾ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਕਿੱਡਾ ਵੱਡਾ ਬਚਨ ਕਿਹਾ ਜੀ, ਜਿਸ ਗੁਰਮੁਖ ਤੇ ਨਾ ਸੁੱਖ ਅਸਰ ਕਰੇ ਨਾ ਦੁੱਖ ਕਰੇ, ਇਹ ਦੋ ਚੀਜ਼ਾਂ ਇੰਨਾ ਤੰਗ ਕਰਦੀਆਂ ਨੇ ਗੁਰਮੁਖੋ। ਜਦੋਂ ਸੁੱਖ ਹੁੰਦਾ ਹੈ ਉਦੋਂ ਇੰਨਾ ਹੰਕਾਰ ਛਾਲਾਂ ਮਾਰਦਾ ਹੈ, ਮੇਰੇ ਵਰਗਾ ਕੋਈ ਨਹੀਂ, ਬੰਦਾ ਇਹ ਸਮਝਦਾ ਸਦਾ ਹੀ ਦਿਨ ਰਹਿਣੇ ਨੇ। ਜਦੋਂ ਦੁੱਖ ਹੁੰਦਾ ਹੈ ਇੰਨਾ ਨਿਕੰਮਾ ਮਨ ਟੱਕਰਾਂ ਮਾਰ ਕੇ ਖੁਦਕੁਸ਼ੀ ਕਰਨ ਤੱਕ ਤੁਰ ਪੈਂਦਾ। ਮਹਾਰਾਜ ਕਹਿੰਦੇ ਮਹਾਂਪੁਰਖ ਹੋਵੇ ਜਿਹਨੂੰ ਇਹ ਗਿਆਨ ਹੋ ਗਿਆ ਕਿ ਸੁੱਖ ਦੁੱਖ ਜੈ ਪਰਸੈ ਨਹੀ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹੀ ਜੈ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹਿ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਅਰਥ ਸੌਖੇ ਨੇ ਨਾ ਜੀ, ਹਰਖ ਸੋਗ ਜਾ ਕੈ ਨਹੀਂ, ਖੁਸ਼ੀ ਗਮੀ ਨਹੀਂ, ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹਿ ਤੈ ਜਾਨ। ਤਿੰਨਾਂ ਸ਼ਲੋਕਾਂ ਤੋਂ ਬਾਅਦ ਫਿਰ ਕਿਹਾ ਗਿਆਨ ਇਹ ਆਇਆ, ਭੈ ਕਾਹੂ ਕੋ ਦੇਤ ਨੇ, ਇਹ ਅਗਲਾ ਸ਼ਲੋਕ ਹੈ। ਭੈ ਦੁੱਖ ਦਾ ਹੀ ਹੈ ਨਾ, ਇਹ ਸੁੱਖ ਵੀ ਭੈ ਜੇ, ਚੇਤੇ ਰੱਖਿਓ। ਦੁੱਖ ਦਾ ਭੈ ਇਹ ਵੇ ਕਿ ਦੁੱਖ ਆ ਨਾ ਜਾਏ, ਸੁੱਖ ਦਾ ਡਰ ਇਹ ਵੇ ਕਿਤੇ ਨਿਕਲ ਨਾ ਜਾਏ। ਕੱਲ੍ਹ ਨੂੰ ਅੱਗੇ ਮਹਾਰਾਜ ਨੇ ਕਹਿਣਾ, ਅਗਲਾ ਜਿਹੜਾ ਸ਼ਲੋਕ ਹੋਣਾ, ਬੱਕਰੀ ਚਰਦੀ ਵੀ ਪਈ ਹੈ ਗਾਜਰਾਂ, ਕੋਲ ਸ਼ੇਰ ਖਲੋਤਾ, ਨਾਲ ਵਿਚਾਰੀ ਡਰੀ ਜਾਂਦੀ। ਬੰਦਾ ਸੁੱਖ ਵੀ ਭੋਗਦਾ, ਨਾਲੇ ਨਾਲ ਡਰੀ ਜਾਂਦਾ ਕਿਤੇ ਚਲੇ ਨਾ ਜਾਣ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਨੇ ਭਾਈ ਕਿ ਚੇਤੇ ਰੱਖਿਓ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਬਖਾਨ। ਜਿਹੜਾ ਦੁੱਖ ਸੁੱਖ ਨੂੰ ਬਰਾਬਰ ਜਾਣੇ। ਮੈਂ ਫਿਰ ਅਰਜ਼ ਹੈ, ਇਦੂੰ ਵੱਡੀ ਕੋਈ ਚੀਜ਼ ਮਿਲ ਸਕਦੀ ਹੈ ਜੀ? ਮੈਂ ਕਿਹਾ ਅੱਜ ਸੋਚਦਾ ਕਿਸ ਦੀ ਉਦਾਹਰਨ ਲਵਾਂਗਾ। ਇੱਕੋ ਗੱਲ ਮੈਨੂੰ ਸੁੱਝੀ ਕਿ ਸੱਚੇ ਬਾਦਸ਼ਾਹ, ਪੂਰਨ ਪੁਰਖ ਦੀ ਰਹਿਮਤ ਸਿਰਫ ਤੁਹਾਡੇ ਕੋਲ ਹੀ ਹੈ। ਦੁੱਖ ਸੁੱਖ ਬਰਾਬਰ, ਜੇ ਸੁੱਖ ਦੇ ਤਾਂ ਆਹ ਪੂਰਨ ਪੁਰਖ ਹੈ ਨਾ। ਸ਼ਬਦ ਮੈਂ ਫਿਰ ਅਰਜ਼ ਕਰਾਂਗਾ, ਕਹਿਣਾ ਸੌਖਾ ਹੈ ਜੀ, ਜਦੋਂ ਬੰਦੇ ਤੇ ਦੁੱਖ ਦਾ ਪਹਾੜ ਡਿੱਗਦਾ ਤੇ ਸਾਰੇ ਬੂਹੇ ਬੰਦ ਹੋ ਜਾਂਦੇ ਆ ਨਾ, ਉਦੋਂ ਪਹਿਲੀ ਵਾਰੀ ਅਹਿਸਾਸ ਹੁੰਦਾ ਹੈ ਆਪਣੀ ਔਕਾਤ ਦਾ। ਨਹੀਂ ਤਾਂ ਨਹੀਂ, ਨਹੀਂ ਤਾਂ ਬੰਦਾ ਜੀਂਦਾ ਦੂਜਿਆਂ ਦੇ ਸਹਾਰੇ ਜੀਂਦਾ, ਮੇਰੇ ਪੁੱਤਰ, ਮੇਰੇ ਭਰਾ, ਮੇਰੇ ਚਾਚੇ, ਮੇਰੇ ਤਾਏ। ਜਿੱਦਣ ਇੱਕ ਇੱਕ ਬੂਹਾ ਬੰਦ ਹੋ ਜਾਂਦਾ ਨਾ, ਉਦਣ ਪਹਿਲੀ ਵਾਰ ਅਹਿਸਾਸ ਹੁੰਦਾ ਹੈ ਹੁਣ ਮੇਰਾ ਕੌਣ ਹੈ। ਤੁਸੀਂ ਦੇਖੋ, ਸੁੱਖ ਆਇਆ, ਕਹਿੰਦੇ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇਹ ਤੇ ਇਤ ਹੀ ਰਾਜਾਨ। ਦੁੱਖ ਵਿੱਚ ਸੁੱਖ, ਦੁੱਖ ਸੁੱਖ ਸਮ ਹੋ ਗਿਆ ਨਾ। ਮੈਂ ਦੁੱਖ ਵਿੱਚ ਵੀ ਸੁੱਖ ਮਨਾਨਾ। ਸਤਿਗੁਰੂ ਕਹਿ ਰਿਹਾ ਕਿ ਉਹਨੂੰ ਗਿਆਨ ਆ ਜਾਂਦਾ ਪੂਰਨ ਪੁਰਖ ਨੂੰ।